ਧੰਨ Baba Shri Chand Ji. ਪਰਮਾਤਮਾ ਦੇ ਸਿਮਰਨ ਅਤੇ ਪਰਮਾਤਮਾ ਦੇ ਨਾਮ ਜਪਣ ਵਿੱਚ ਟਾਈਮ ਦੀ ਇੰਨੀ ਮਹੱਤਤਾ ਨਹੀਂ। ਸੋਚੋ ਕਿ ਇੱਕ ਧਰਤੀ ਉੱਪਰ ਇੱਕ ਸੈਕਿੰਡ ਬੀਤਦਾ ਹੈ ਅਤੇ ਇਸ ਧਰਤੀ ਦੇ ਉੱਪਰ ਇੱਕ ਸਾਲ ਬੀਤਦਾ ਹੈ। ਇੱਕ ਇਨਸਾਨ ਉਸ ਧਰਤੀ ਦੇ ਉੱਤੇ ਪਰਮਾਤਮਾ ਦੀ ਭਗਤੀ ਕਰ ਰਿਹਾ ਹੈ ਅਤੇ ਇੱਕ ਵਿਅਕਤੀ ਇਸ ਧਰਤੀ ਦੇ ਉੱਪਰ ਪਰਮਾਤਮਾ ਦੀ ਭਗਤੀ ਕਰ ਰਿਹਾ ਹੈ, ਤਾਂ ਕੀ ਸੋਚੋ ਕਿ ਉਹ ਵਿਅਕਤੀ ਜ਼ਿਆਦਾ ਭਗਤੀ ਕਰਦਾ ਹੋਵੇਗਾ ਇਸ ਧਰਤੀ ਦੇ ਨਾਲੋਂ? ਕਿਉਂਕਿ ਇੱਥੇ ਇੱਕ ਸਾਲ ਬੀਤ ਰਿਹਾ ਹੈ, ਤਾਂ ਇੱਕ ਇਨਸਾਨ ਇੱਥੇ ਇੱਕ ਸਾਲ ਭਗਤੀ ਕਰਦਾ ਹੈ ਪਰਮਾਤਮਾ ਦੀ, ਤਾਂ ਕੀ ਉਹ ਵਿਅਕਤੀ ਜੋ ਦੂਸਰੀ ਧਰਤੀ ਦੇ ਉੱਪਰ ਇੱਕ ਸੈਕਿੰਡ ਇੱਕ ਸਾਲ ਦੇ ਬਰਾਬਰ ਭਗਤੀ ਕਰ ਰਿਹਾ ਹੈ, ਤਾਂ ਕੀ ਉਸ ਦੀ ਭਗਤੀ ਜ਼ਿਆਦਾ ਹੋਵੇਗੀ? ਨਹੀਂ, ਕਿਉਂਕਿ ਉਹ ਉਸ ਹਿਸਾਬ ਦੇ ਨਾਲ ਭਗਤੀ ਕਰ ਰਿਹਾ ਹੈ। ਇਨਸਾਨ ਇਸ ਧਰਤੀ ਦੇ ਹਿਸਾਬ ਨਾਲ ਭਗਤੀ ਕਰ ਰਿਹਾ ਹੈ। ਲੱਖਾਂ ਸਾਲ ਧਰਤੀ ਦੇ ਉੱਤੋਂ ਬੀਤੇ, ਹਰ ਸਮੇਂ ਹਰ ਟਾਈਮ ਅਲੱਗ-ਅਲੱਗ ਸੀ, ਹਰ ਟਾਈਮ ਦੀ ਸਪੀਡ ਅਲੱਗ-ਅਲੱਗ ਸੀ। ਜਦੋਂ ਦੀ ਧਰਤੀ ਬਣੀ ਉਸ ਤੋਂ ਲੈ ਕੇ ਹੁਣ ਤੱਕ ਸਮੇਂ ਵਿੱਚ ਕਈ ਤਰ੍ਹਾਂ ਦੇ ਬਦਲਾਵ ਆਏ। ਕਈ ਧਰਤੀਆਂ ਦੇ ਉੱਪਰ ਇਨਸਾਨ ਭਗਤੀ ਕਰ ਰਹੇ ਹੋਣਗੇ ਅਤੇ ਕਰੋੜਾਂ ਸਾਲ ਬੀਤ ਚੁੱਕੇ ਹੋਣਗੇ ਉਹਨਾਂ ਨੂੰ ਭਗਤੀ ਕਰਦੇ ਹੋਏ। ਪਰਮਾਤਮਾ ਉਹਨਾਂ ਨੂੰ ਉਸ ਅਨੁਸਾਰ ਹੀ ਮਿਲਦੇ ਹਨ। ਇਨਸਾਨ ਚਾਹੇ ਇੱਕ ਸੈਕਿੰਡ ਭਗਤੀ ਕਰੇ, ਚਾਹੇ ਕਰੋੜਾਂ ਸਾਲ ਭਗਤੀ ਕਰੇ, ਇੱਕ ਸੈਕਿੰਡ ਦੀ ਭਗਤੀ ਇੱਕ ਸੈਕਿੰਡ ਵਾਸਤੇ ਹੀ ਹੈ ਅਤੇ ਕਰੋੜਾਂ ਸਾਲਾਂ ਦੀ ਭਗਤੀ ਕਰੋੜਾਂ ਸਾਲਾਂ ਵਾਸਤੇ ਹੈ। ਸੋਚੋ ਕਿ ਇੱਕ ਵਿਅਕਤੀ ਦੀ ਉਮਰ ਇੱਕ ਕਰੋੜ ਸਾਲ ਹੈ, ਉਸ ਨੂੰ ਘੱਟੋ ਘੱਟ ਪੰਜ ਦਸ ਲੱਖ ਸਾਲ ਭਗਤੀ ਕਰਨੀ ਪਵੇਗੀ। ਇਸੇ ਤਰ੍ਹਾਂ ਇਨਸਾਨ ਜੋ ਇਸ ਧਰਤੀ ਤੇ ਰਹਿ ਰਿਹਾ ਹੈ, ਉਸ ਦੀ ਉਮਰ ਲਗਭਗ ਸੌ ਸਾਲ ਹੈ, ਤਾਂ ਉਸ ਨੂੰ ਘੱਟੋ ਘੱਟ ਪੰਜ ਦਸ ਸਾਲ ਤਾਂ ਭਗਤੀ ਕਰਨੀ ਹੀ ਪਵੇਗੀ ਪਰਮਾਤਮਾ ਦਾ ਗਿਆਨ ਪ੍ਰਾਪਤ ਕਰਨ ਵਾਸਤੇ। ਅਜਿਹਾ ਨਹੀਂ ਕਿ ਇੱਕ ਸੈਕਿੰਡ ਵਿੱਚ ਪਰਮਾਤਮਾ ਦਾ ਨਾਮ ਲਿਆ ਤਾਂ ਗਿਆਨ ਪ੍ਰਾਪਤ ਹੋ ਗਿਆ, ਅਜਿਹਾ ਨਹੀਂ। ਪਰਮਾਤਮਾ ਨੇ ਜੋ ਇਨਸਾਨੀ ਮਨ ਦੇ ਅੰਦਰ ਇੰਦਰੀਆਂ ਬਣਾਈਆਂ ਹਨ, ਉਹ ਇੰਦਰੀਆਂ ਨੂੰ ਜਾਗਰਿਤ ਕਰਨ ਵਾਸਤੇ ਸਮਾਂ ਤਾਂ ਲੱਗਦਾ ਹੀ ਹੈ। ਪਰਮਾਤਮਾ ਨੂੰ ਪ੍ਰਾਪਤ ਕਰਨ ਵਾਸਤੇ ਸਮਾਂ ਤਾਂ ਲੱਗਦਾ ਹੀ ਹੈ। ਇੰਨਾ ਵਿਸ਼ਾਲ ਹੈ ਪਰਮਾਤਮਾ, ਇਨਸਾਨੀ ਬੁੱਧੀ ਵਿੱਚ ਸਮਾ ਨਹੀਂ ਸਕਦਾ। ਇਨਸਾਨੀ ਬੁੱਧੀ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰ ਸਕਦੀ ਹੈ, ਪਰ ਸੰਪੂਰਨ ਰੂਪ ਵਿੱਚ ਉਸ ਦਾ ਗਿਆਨ ਪ੍ਰਾਪਤ ਨਹੀਂ ਕਰ ਸਕਦੀ। ਪਰਮਾਤਮਾ ਵਿਸ਼ਾਲ ਹੈ, ਇਨਸਾਨੀ ਬੁੱਧੀ ਬਹੁਤ ਛੋਟੀ, ਪਰ ਕੋਸ਼ਿਸ਼ ਤਾਂ ਕਰਨੀ ਪਵੇਗੀ ਇਨਸਾਨ ਨੂੰ। ਕੋਸ਼ਿਸ਼ ਦੇ ਨਾਲ ਹੀ ਪਰਮਾਤਮਾ ਮਿਲਦੇ ਹਨ। ਜਿੰਨਾ ਕੁ ਗਿਆਨ ਪਰਮਾਤਮਾ ਦੇਣਾ ਚਾਹਣਗੇ, ਓਨਾ ਕੁ ਇਨਸਾਨ ਪ੍ਰਾਪਤ ਕਰੇਗਾ ਗਿਆਨ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।